ਬਸ਼ੇਰੀ ਜ਼ਰੂਰ। ਹਾਂਜੀ ਬਾਈ, ਇਹਦੀ ਕੀ ਡਿਟੇਲ ਆ?
ਵੀਰੇ ਇਹ ਘੋੜੀ ਚੰਬੀ ਘੋੜੀ ਹੈ ਇਹ।
ਠੀਕ ਹੈ।
ਹੈਗੀ ਆਪ ਤਾਂ ਇਹ ਬਾਦਲ ਘੋੜੇ ਦੀ ਹੈ।
ਠੀਕ ਹੈ।
ਸਾਡੇ ਕੋਲੇ ਮਤਲਬ ਪਹਿਲਾਂ ਬਾਦਲ ਘੋੜਾ ਹੁੰਦਾ ਸੀਗਾ।
ਠੀਕ ਹੈ।
ਤੇ ਉਸ ਤੋਂ ਬਾਅਦ ਇਹ ਆਪ ਬਾਦਲ ਘੋੜੇ ਦੀ ਹੈ। ਉਸ ਤੋਂ ਬਾਅਦ ਇਹ ਗੱਬਣ ਘੋੜੀ ਸੀਗੀ, ਸੂਪੀ ਸੀ, ਬੱਚਾ ਦੇ ਕੇ ਹੁਣ ਇਹ ਮੌਕੇ ਤੇ ਖਾਲੀ ਹੈ ਘੋੜੀ ਬਈ, ਬੱਚਾ ਤੋੜ ਕੇ ਆਈ ਹੋਈ ਆ।
ਇਹ ਘਰ ਦੀ ਵਛੇਰੀ ਸੀ ਆਪਣੀ?
ਨਹੀਂ ਬਈ, ਆਪਾਂ ਵੇਚਤੀ ਸੀ ਆ, ਸੂਈ ਆਪਣੇ ਘਰੇ ਹੋਈ ਆ ਬਈ ਘੋੜੀ ਇਹ।
ਠੀਕ ਹੈ।
ਹਾਂ ਬਈ, ਹਾਂ।
ਹੁਣ ਕਿੰਨੀ ਉਮਰ ਦੀ ਹੋ ਗਈ ਬਾਈ?
ਬਈ ਹੁਣ ਇਹ 4 ਸਾਲਾਂ ਤੋਂ ਉੱਪਰ ਉੱਪਰ ਹੋਊਗੀ, ਮਤਲਬ 4 4.5 ਸਾਲਾਂ ਦੇ ਵਿੱਚ ਵਿੱਚ ਆ, ਬਸ਼ੇਰੀ ਹੋਈ ਹੈ ਬਈ ਹਜੇ ਇਹ।
ਠੀਕ ਹੈ।
ਹਾਂਜੀ ਹਾਂ।
ਠੀਕ ਹੈ। ਉਹ ਜੰਪ ਦਵਾਇਆ ਨਹੀਂ ਇਹਨੂੰ?
ਨਹੀਂ ਵੀਰੇ, ਖਾਲੀ ਹੈ, ਕੇਰਾਂ ਜੰਪ ਦਿੱਤਾ ਸੀਗਾ।
ਹਾਂ।
ਮਤਲਬ ਰਹੀ ਨਹੀਂ ਹੈਗੀ ਜੋ ਸੱਚਾਈ ਬਈ। ਖਲੀ ਘੋੜੇ ਦੀ ਹੈ ਆਪ ਤਾਂ ਇਹ।
ਠੀਕ ਹੈ।
ਇਹ ਚਾਰ ਦੰਦ ਹੈ ਬਈ ਹਜੇ।
ਠੀਕ ਹੈ।
ਆਏ ਆਏ ਉਰੇ।
ਦਿਖਾ ਬਈ।
ਇਹ ਚਾਰ ਦੰਦ ਹੈ ਬਈ, ਇਹਦੀ ਹਾਈਟ ਬਈ 62 ਦੇ ਘਰਾਂ ਚ ਹੈ।
ਠੀਕ ਹੈ।
62 ਤੋਂ ਮਾੜੀ ਮੋਟੀ ਦਬਦੀ ਹੋਊਗੀ। ਇਹ ਗੱਬਣਾ ਮੌਕੇ ਤੇ ਬਈ ਹਾਥੀ ਘੋੜੇ ਦੇ ਬੱਚੇ ਤੋਂ।
ਠੀਕ ਹੈ। ਠੀਕ ਹੈ।
ਇਹ 40 42 ਦਿਨਾਂ ਦੀ ਗੱਬਣ ਪਾਸ ਹੋਊਗੀ, ਚੈੱਕ ਪਾਸ ਹੋਊਗੀ। ਆ ਇਸੇ ਦੀ ਵਛੇਰੀ ਆ ਬਈ ਇਹ।
ਠੀਕ ਹੈ। ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਆਖਰੀ ਦਿਨ ਆ, 18 ਤਰੀਕ ਅੱਜ, ਜਿਹੜਾ ਮੇਲਾ ਅੱਜ ਲਾਸਟ ਦਿਨਾਂ ਤੇ ਆ ਤੇ ਸਮਾਪਤੀ ਦੇ ਦੌਰ 'ਚ ਆ, 17 ਤਰੀਕ ਆ ਸੌਰੀ। ਤੇ ਆਜੋ ਆਪਾਂ ਦੇਖਦੇ ਆ ਅੱਜ ਵੀ ਕਿਹੜੇ ਕਿਹੜੇ ਜਾਨਵਰ ਆ ਜਿਹੜੇ ਹਜੇ ਖੜੇ ਆ ਤੇ ਕਿਹੜੇ ਕਿਹੜੇ ਜਾਈ ਜਾਂਦੇ ਆ। ਸਾਰੀ ਗੱਲਬਾਤ ਕਰਦੇ ਰਵਾਂਗੇ, ਐਂਡ ਤੱਕ ਬਣੇ ਰਹੋ ਜੋ ਵੀਡੀਓ ਦੇ ਨਾਲ। ਬਾਪੂ ਜੀ ਸਤਿ ਸ੍ਰੀ ਅਕਾਲ। ਬਾਪੂ ਜੀ ਕੀ ਹਾਲ ਚਾਲ ਆ? ਕਿਹੜੇ ਪਿੰਡੋਂ ਆ ਜੀ?
ਅਸੀਂ ਜੀ ਮੈਂ ਬੱਦਰੋਂ ਆ ਜੀ।
ਮੈਂ ਬੱਦਰ ਤੋਂ।
ਹਾਂਜੀ।
ਵਛੇਰਾ ਕਿ ਵਛੇਰੀ ਹੈ ਜੀ?
ਬਸ਼ੇਰੀ ਆ ਜੀ।
ਠੀਕ ਆ। ਸੇਲ ਵਾਸਤੇ ਆ?
ਆਏ ਹਾਂ।
ਕੀ ਮੰਗਦੇ ਹੋ ਬਾਪੂ ਇਹਦਾ?
ਇਹਦਾ 3 ਲੱਖ ਰੁਪਇਆ ਮੰਗਦੇ ਸੀ ਤੇ ਵੈਸੇ 2.5 ਚ ਦੇ ਦਾਂਗੇ।
ਦੇ ਦਿਆਂਗੇ, ਠੀਕ ਹੈ। ਤੇ ਇਹ ਡਿਟੇਲ ਦੱਸੋ ਇਹਦੀ, ਕਿਹਦੀ ਬੱਚੀ ਹੈ ਇਹ?
ਇਹ ਬੱਚੀ ਜੀ ਅਰਜਨ ਦੀ ਆ ਜੀ।
ਠੀਕ ਹੈ, ਰੌਲੀ ਵਾਲੇ।
ਹਾਂ।
ਤੇ ਮਾਂ ਨੂੰ?
ਤੇ ਮਾਂ ਦਾ ਆਹ ਮੁੰਡਿਆ ਦੱਸੀ ਮਮਤਾਜ ਓਏ।
ਲੈ।
ਐ।
ਠੀਕ ਆ, 63 ਇੰਚ ਕੱਦ ਸੀ ਬਾਈ ਕਹਿੰਦਾ।
ਹਾਂ, 63 ਹਾਂ।
ਤੇ ਕਿੰਨੇ ਕੁ ਜਾਨਵਰ ਆ ਬਾਪੂ ਘਰੇ?
ਅਸੀਂ ਹੈ ਜਾਨਵਰ ਜੀ ਵੇਚਤੇ ਅਸੀਂ।
ਜਾਨਵਰ ਕਿੰਨੇ ਕਾ ਘਰੇ? ਅੱਛਾ, ਘਰੇ ਸੀਗੇ?
ਹਾਂ, ਘਰੇ ਸੀ, ਤਿੰਨ ਤਿੰਨ ਵੇਚਤੇ।
ਐਤਕੀ ਮੇਲਾ ਕਿਵੇਂ ਐਤਕੀ?
ਮੇਲਾ ਜੀ ਠੀਕ ਆ, ਅੱਗੇ ਨਾਲੋਂ ਬਹੁਤ ਭਾਰਾ ਸੀ।
ਜਿਵੇਂ ਲੇਟ ਸ਼ੁਰੂ ਹੋਇਆ ਕੰਮ?
ਨਹੀਂ ਨਹੀਂ, ਬਹੁਤ ਵਧੀਆ ਹੋਇਆ ਜੀ, ਬਹੁਤ ਵਧੀਆ ਹੋਇਆ।
ਸਹੀ ਰਿਹਾ? ਅੱਛਾ।
ਹਾਂਜੀ।
ਤੇ ਅੱਜ ਜਾਓਗੇ?
ਹਾਂਜੀ, ਅੱਜ ਜਾਣੇ ਆ ਬਸ।
ਠੀਕ ਹੈ। ਇੱਥੇ ਵਿੱਚ ਆ ਤਿੰਨੇ ਜਾਨਵਰ ਜਿਹੜੇ?
ਇੱਥੇ ਵਿੱਚ ਆ ਜੀ, ਇੱਥੇ ਵਿੱਚ।
ਵਧੀਆ ਰੇਟ ਮਿਲਿਆ?
ਹਾਂ, ਵਧੀਆ ਰੇਟ ਮਿਲਿਆ।
ਠੀਕ ਹੈ।
ਬਸ ਠੀਕ ਆ, ਜਿਹੜਾ ਕੁਛ ਮਤਲਬ ਮਹਾਰਾਜ ਨੇ ਚੰਗਾ ਹੀ ਕੀਤਾ ਜੀ।
ਠੀਕ ਹੈ।
ਨਹੀਂ ਤਾਂ ਖੱਜਲ ਖਰਾਬ ਹੋਣਾ ਸੀ, ਅਗਲਿਆਂ ਨੇ ਸਸਤੀਆਂ ਮਹਿੰਗੀਆਂ ਲੈ ਕੇ ਠੱਲ ਰੱਖੀਆਂ ਸੀ। ਤੇ ਉਹ ਮੇਲਾ ਲੱਗ ਗਿਆ ਤੇ ਚੱਲ ਕਿਸੇ ਦੀ ਵੇਗੀ ਆ, ਕਿਸੇ ਦੀ ਅੱਧੀਆਂ ਰਹਿ ਗਈਆਂ, ਸੰਭਾਲਣੀਆਂ ਸੌਖੀਆਂ।
ਨਹੀਂ, ਉਹ ਅੱਗੇ ਨਾਲੋਂ ਮੰਦਾ ਕਿ ਐਤਕੀ?
ਨਹੀਂ ਜੀ ਨਹੀਂ, ਅੱਗੇ ਨਾਲੋਂ ਤਾਂ ਚੰਗਾ ਜੀ, ਵਧੀਆ ਸਮਾਂ ਸੀ।
ਅੱਛਾ, ਚੰਗਾ ਰਿਹਾ।
ਹਾਂ, ਵਧੀਆ ਰਿਹਾ ਜੀ।
ਠੀਕ ਹੈ, ਬਹੁਤ ਵਧੀਆ। ਲਓ ਵੀ ਦੋਸਤੋ, ਗੱਲਾਂ ਬਾਤਾਂ ਜਿਹੜੀਆਂ ਅੱਜ ਦੀਆਂ ਇਹ ਸੀਗੀਆਂ ਬਾਬਾ ਜੀ ਦੇ ਨਾਲ। ਤੇ ਠੀਕ ਆ ਬਾਪੂ ਜੀ, ਚੰਗੇ ਮਾੜੇ ਐਕਸਪੀਰੀਅੰਸ ਆ ਜਿਹੜੇ ਉਹ ਬਾਪੂ ਜੀ ਨੇ ਸ਼ੇਅਰ ਕੀਤੇ ਤੇ ਬਾਬਾ ਕਹਿੰਦਾ ਵੀ ਠੀਕ ਆ, ਘੈਂਟ ਆ ਗੱਲਬਾਤ। ਇੱਧਰ ਟਰਾਲੀਆਂ ਟਰੂਲੀਆਂ ਸਾਰੀਆਂ ਜਿਹੜੀਆਂ ਉਹ ਬਾਈਆਂ ਨੇ ਲੱਦ ਲਿਆ ਸਮਾਨ ਤੇ ਸਾਰੇ ਜਾਣ ਦੀ ਤਿਆਰੀ 'ਚ ਆ। ਇੱਧਰੋਂ ਬਾਈ ਆਹ ਦੇਖ ਲਓ, ਇੱਧਰ ਤੁਸੀਂ ਇੱਕ ਵਾਰੀ ਤਾਂ ਸਾਰੀਆਂ ਵਿਹਲਾਂ ਪੈ ਗਈਆਂ, ਕੋਈ ਲੱਦ ਰਿਹਾ ਟਰਾਲੀਆਂ ਤੇ, ਕੋਈ ਤੰਬੂ ਲਾ ਰਿਹਾ, ਕੋਈ ਸਾਰਾ ਸਿਸਟਮ ਅੱਡੋ ਅੱਡੀ ਆ। ਵੇਖ ਬਾਈ ਬਹਿ ਗਿਆ ਟਰੈਕਟਰ ਤੇ। ਬਾਈ ਕੀ ਹਾਲ ਆ? ਕੀ ਹਾਲ ਆ ਬਾਈ? ਠੀਕ ਠਾਕ? ਤਿਆਰੀ ਆ ਬਾਈ?
ਬਹੁਤ ਵਧੀਆ ਤਿਆਰੀ।
ਲਓ ਬਈ ਤਿਆਰੀ ਕਰ ਲਈ ਬਾਈ ਨੇ ਵੀ, ਸਾਰੇ ਭਰਾ ਹੀ ਚੱਲੇ ਆ। ਤੇ ਖਾਲਸਾ ਜੀ ਕੀ ਹਾਲ ਆ? ਚੱਲੇ ਹੋ ਫਿਰ?
ਹਾਂਜੀ।
ਕਿਹੜਾ ਪਿੰਡ ਆ?
ਹੋਰ ਸੁਖਿਆ।
ਕਿੰਨਾ ਟਾਈਮ ਹੋ ਗਿਆ ਆਇਆਂ ਨੂੰ?
12 ਦੇ ਆਏ ਹਾਂ।
12 ਦੇ ਆਏ, ਠੀਕ ਆ। ਲੈ ਵੀ ਤਿਆਰੀ ਕਰ ਲਈ ਆਉਣ ਦੀ ਤੇ ਬਾਈ ਫਿਰ ਚੱਲਿਆ। ਆ ਵੰਗਾ ਕਰ ਲਈ ਸੈੱਟ ਭਰਾ। ਤਕਰੀਬਨ ਸਾਰੀਆਂ ਵਿਹਲਾਂ ਹੀ ਪੈ ਗਈਆਂ ਬਾਈ ਸਾਰੇ ਪਾਸੇ। ਮਰਾ ਝਾਤ ਮਾੜੀ ਜੀ ਵੇਖ, ਘੈਂਟ ਗੱਲਬਾਤ ਆ ਬਾਈ। ਐ ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਵਧੀਆ। ਅੱਛਾ ਦੋ ਆ, ਸ਼ੌਂਕ ਨੂੰ ਹੀ ਰੱਖਿਆ ਬਾਈ?
ਹਾਂਜੀ, ਸ਼ੌਂਕ ਨੂੰ ਰੱਖਿਆ।
ਕਿਹੜਾ ਪਿੰਡ ਆਪਣਾ?
ਚੈਣਾ ਪਿੰਡ ਹੈ ਜੀ ਆਪਣਾ।
ਇਹ ਕਿੱਥੇ ਰਹਿ ਗਿਆ?
ਇਹ ਜੈਤੋ ਮੰਡੀ ਕੋਲ ਰਹਿ ਗਿਆ।
ਜੈਤੋ ਮੰਡੀ ਕੋਲ, ਠੀਕ ਹੈ।
ਹਾਂਜੀ।
ਤੇ ਕਿਵੇਂ ਰਿਹਾ ਮੇਲਾ ਬਾਈ?
ਮੇਲਾ ਵਧੀਆ ਜੀ, ਬਹੁਤ ਵਧੀਆ ਰਿਹਾ, ਬਹੁਤ ਤੇਜ਼ੀ ਸੀ।
ਅੱਛਾ ਠੀਕ ਹੈ, ਤੇਜ਼ੀ ਸੀਗਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜਿਵੇਂ ਲੇਟ ਲੱਗਿਆ ਉਵੇਂ ਗੱਲਬਾਤ ਬਣ ਗਈ ਹਨਾ?
ਹਾਂਜੀ ਹਾਂਜੀ ਹਾਂਜੀ, ਮੇਲਾ ਵਧੀਆ ਬਣ ਗਿਆ। ਹਾਂਜੀ, ਵਧੀਆ ਬਣ ਗਈ।
ਚਲੋ ਬਹੁਤ ਵਧੀਆ ਗੱਲ ਆ। ਲਓ ਵੀ ਦੋਸਤੋ ਗੱਲਬਾਤ ਆ ਬਾਈ ਕਹਿੰਦਾ ਪੂਰੀ। ਤੇ Desi Studio ਵੀਰੇ। ਲਓ ਵੀ ਬਾਈ ਕਹਿੰਦਾ ਸੇਲ ਵਾਸਤੇ ਨਹੀਂ ਆ, ਆਪਦੀ ਆ ਵਛੇਰੀ। ਤੇ ਹੋਰ ਅੱਗੇ ਅੱਗੇ ਵੇਹਣੇ ਆ ਜਾਓ, ਅੱਗੇ ਕਰਦੇ ਆ ਗੱਲਬਾਤ। ਐਨੇ ਨਾ ਮੈਨੂੰ ਵੀ ਮੁੜਕ ਆ ਗਿਆ ਨਾਲ ਨਾਲ ਬਾਈ ਦਾ। ਚੈਣਾ ਪਿੰਡ ਸੀ ਬਾਈਆਂ ਦਾ। ਐ ਲੰਘ ਜੀ ਗਿਆ ਜੋ। ਇੱਧਰ ਕਰਦੇ ਆ ਬਾਈਆਂ ਨਾਲ ਗੱਲ, ਸੰਗਰੂਰ ਤੋਂ ਦਸ਼ਮੇਸ਼ ਨਗਰ ਮੋਰਾਂ ਵਾਲੀ ਸੁਨਾਮ। ਆ ਜਾਓ ਬਾਈ।
ਆਇਓ ਮੋੜਾ ਰੇਟ ਦਾ ਚੱਕ ਲਓ, ਸਾਡੀ ਗੱਲ ਸੁਣ।
ਮਾੜਾ ਜਿਹਾ ਗੱਲ ਕਰ ਲੈਂਦੇ ਬਾਈ ਨੂੰ, ਗਾਹਕ ਆ ਗਏ ਬਾਈ ਕੋਲੇ। ਉਹਨਾਂ ਚਿਰ ਵਛੇਰੀਆਂ ਵਛੇਰੇ ਵਿਖਾ ਦਿਓ ਇੱਕ ਵਾਰੀ। ਕੀ ਹਾਲ ਆ ਬਾਈ? ਠੀਕ ਠਾਕ? ਲੈ ਵੀ ਜਾਨਵਰ ਦੇਖੋ ਇੱਕ ਵਾਰੀ, ਬਾਅਦ ਚ ਕਰਾਂਗੇ ਗੱਲਬਾਤ ਆਪਾਂ। ਕਿਰਾਂ ਤੁਸੀਂ ਇੱਕ ਵਾਰੀ ਕੈਮਰੇ ਦੀ ਨਿਗਾਹ ਨਾਲ ਦੇਖਿਓ। ਉਹ ਬੋਰਡ ਵਿਖਾ ਦੀ ਬਾਈਆਂ ਦਾ, ਅਵਤਾਰ ਸਿੰਘ ਗਿੱਲ ਸਟੱਡ ਫਾਰਮ, ਘੋੜੇ ਅਤੇ ਘੋੜੀਆਂ ਖਰੀਦਣ ਤੇ ਵੇਚਣ ਲਈ ਕਰ ਲਿਓ ਸੰਪਰਕ ਮਿੱਤਰੋ। ਨਵਾਂ ਸ਼ੇਰ ਗਿੱਲ, ਮੋਰਾਂ ਵਾਲੀ ਸੁਨਾਮ, ਸੰਗਰੂਰ ਜ਼ਿਲ੍ਹੇ ਦੇ ਵਿੱਚ। ਤੇ ਮੇਲਾ ਕਿਵੇਂ ਉਹ ਆਪਾਂ ਬਾਈਆਂ ਨਾਲ ਗੱਲਬਾਤ ਕਰਾਂਗੇ।
ਅੱਜ ਜਿਹੜਾ ਲਾਸਟ ਦਿਨ ਆ ਤੁਹਾਨੂੰ ਦੱਸ ਦਈਏ, ਵੇਚ ਖਰੀਦ ਆ ਜਿਹੜੀ ਉਹ ਜੋਰਾਂ ਸ਼ੋਰਾਂ ਤੇ ਚੱਲੀ ਜਾਂਦੀ ਆ ਤੇ ਟਰਾਲੀਆਂ 'ਚ ਅੱਧਾ ਸਮਾਨ ਪੈਕ ਹੋ ਗਿਆ ਤੇ ਅੱਧੇ ਕਰੀ ਜਾਂਦੇ ਆ। ਤੇ ਸ਼ਾਮ ਤੱਕ ਜਿਹੜਾ ਇਹ ਮੇਲਾ ਖੱਟੀਆਂ ਮਿੱਠੀਆਂ ਯਾਦਾਂ ਤਾਜ਼ੀਆਂ ਕਰਦਾ ਹੋਇਆ ਸਮਾਪਤੀ ਦੇ ਵੱਲ ਜਾਊਗਾ। ਤੇ ਅਗਲੇ ਦੋਸਤੋ ਮੇਲੇ ਤੇ ਮਿਲਦੇ ਰਵਾਂਗੇ। ਘੈਂਟ ਗੱਲਬਾਤ ਆ ਸਾਰੀ। ਜਿੰਨੇ ਵੀ ਭਰਾ ਜਿਹੜੇ ਜੁੜੇ ਆ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਗੱਲਾਂ ਬਾਤਾਂ ਪੂਰੀਆਂ ਹੋਣਗੀਆਂ। ਬਾਈ ਸਤਿ ਸ਼੍ਰੀ ਅਕਾਲ।
ਮੰਗੂ ਕੋਲ ਮੈਂ ਭੇਜ ਦਾਂਗਾ।
ਬਾਈ ਕਰੀਏ ਗੱਲ ਮਾੜੀ ਜਿਹੀ?
ਜ਼ਰੂਰ ਜੀ ਜ਼ਰੂਰ।
ਇਧਰੋਂ ਆ ਜਾਓ।
ਯਾਰ ਹਾਂ।
ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ ਬਹੁਤ।
ਕਿਹੜਾ ਏਰੀਆ ਬਾਈ ਆਪਣਾ?
ਬਾਈ ਆਪਣਾ ਏਰੀਆ ਸੁਨਾਮ ਹੈ ਜੀ, ਸੰਗਰੂਰ ਜ਼ਿਲ੍ਹਾ।
ਸੰਗਰੂਰ ਜ਼ਿਲ੍ਹਾ, ਕਾਫੀ ਵਾਟ ਪੈ ਜਾਂਦੀ ਹੈ।
ਹਾਂਜੀ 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 ਬਾਈ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਆਉਂਦਿਆਂ ਨੂੰ?
ਬਾਈ ਵੈਸੇ ਆਉਂਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਜਾਂ
ਮਾਲ ਲੈ ਕੇ ਆਉਂਦਿਆਂ ਨੂੰ ਜਾਂ ਵੈਸੇ?
ਮਾਲ ਲੈ ਕੇ ਆਉਂਦਿਆਂ ਨੂੰ ਵੀਰੇ 2018 19 ਦੇ ਆਉਂਦੇ ਆ।
18 19।
ਹਾਂ, ਉਦੋਂ ਪਹਿਲਾਂ ਆਪਣਾ ਉੱਧਰ ਸੀ, ਕਿਸੇ ਨਾਲ ਸਾਂਝਾ ਸੀ, ਹੁਣ ਆਪਾਂ ਇਕੱਲਿਆਂ ਦਾ ਵੀਰੇ।
ਠੀਕ ਹੈ, ਕੱਲਿਆਂ ਦਾ ਕਰ ਵੇਚ ਖਰੀਦ ਕਰਦੇ?
ਹਾਂਜੀ ਹਾਂਜੀ। ਹਾਂ ਹਾਂ ਬਾਈ। ਹਾਂਜੀ।
ਕਿੰਨੇ ਕੁ ਜਾਨਵਰ ਰਹਿੰਦੇ ਆ ਫਾਰਮ?
ਜਾਨਵਰ ਬਈ 10 11 ਜਾਨਵਰ ਹੁੰਦੇ ਨੇ ਮੌਕੇ ਤੇ।
ਹੁੰਦੇ ਸਾਰੀ ਵੈਰਾਈਟੀ ਨੌਕਰੀ ਮਾਲਵੇ ਦੀ ਸਾਰੀ।
ਹਾਂਜੀ ਹਾਂਜੀ। ਸਾਰੀ ਸਾਰੀ ਜੀ, ਸਾਰੀ ਸਾਰੀ ਵੀਰੇ। ਹਾਂਜੀ।
ਇਹਦਾ ਹੀ ਕੀ ਡਿਟੇਲ ਆ?
ਵੀਰੇ ਇਹ ਹੈਗੀ ਆ ਸਰਸੇ ਜਿਹੜਾ ਡੇਰੇ ਚ ਆ ਘੋੜਾ ਰੋਮੀਓ ਕਿੰਗ ਆ, ਇਹ ਉਹਦੀ ਹੈ ਜੀ।
ਠੀਕ ਹੈ,
ਇਹ 16 ਕੁ ਮਹੀਨਿਆਂ ਦੀ ਹੋ ਗਈ ਤੇ ਇਹ ਮਤਲਬ ਆਪਾਂ ਸੇਲ ਵਾਸਤੇ ਲੈ ਕੇ ਆਏ ਆ ਤੇ ਇਹਦਾ 90,000 ਰੁਪਏ ਮੁੱਲ ਕਰਦੇ ਆ ਬਈ।
ਠੀਕ ਹੈ। 90,000।
ਹਾਂਜੀ ਹਾਂਜੀ ਬਈ।
ਕਿੰਨਾ ਇੰਚ ਕੱਦ ਹੋਊਗਾ ਹੁਣ?
ਬਈ ਇਹ ਹੋਊਗੀ 56 ਕੁ ਇੰਚ ਦੀ ਹੋਊਗੀ ਇਸ ਸਮੇਂ, 57 ਹੋਊਗੀ ਜੀ।
55 ਇੰਚ। ਮਾਂ ਨੂੰ ਕਿਹੜੇ ਪਾਸੇ?
ਮਾਂ ਦਾ ਨਹੀਂ ਪਤਾ ਵੀਰੇ ਆਪਾਂ ਨੂੰ, ਹਾਂ ਗਲਤ ਗੱਲ ਕਰਨ ਦਾ ਕੋਈ ਫਾਇਦਾ ਨਹੀਂ।
ਅਨਨੋਨ। ਬਹੁਤ ਵਧੀਆ ਗੱਲ ਆ ਬਾਈ ਨੂੰ ਝੂਠ ਮਾਰੀ ਹੈਗੀ ਉਹਦਾ ਕੋਈ ਫਾਇਦਾ ਨਹੀਂ।
ਹਾਂਜੀ ਹਾਂ। ਹਾਂਜੀ ਹਾਂ, ਉਹਦਾ ਕੋਈ ਫਾਇਦਾ ਨਹੀਂ।
ਦਿਖਾਈ ਬਾਈ ਇੱਕ ਵਾਰੀ ਸਵਾਰ ਕੇ ਕੈਮਰੇ 'ਚ। 90,000 ਮੁੱਲ ਕਰਦੇ ਆ ਬਾਈ, ਤੇ ਜ਼ਰੂਰ ਜਿਹੜੇ ਭਰਾਵਾਂ ਨੇ ਲੈਣੀ ਹੋਈ ਸੰਪਰਕ ਕਰ ਲਿਓ। ਕਿੰਨੀ ਉਮਰ ਦੱਸੀ ਸੀ ਬਾਈ?
ਬਈ 16 ਮਹੀਨੇ ਜੀ।
16 ਮਹੀਨੇ।
ਹਾਂਜੀ ਹਾਂਜੀ ਬਈ।
ਤੇ ਇਹ ਬਾਈ ਦੂਸਰੀ?
ਇਹ ਬਈ ਆਪਣੇ ਘਰ ਦਾ ਬਛੇਰਾ।
ਠੀਕ ਹੈ,
ਇਹ ਜਿਹੜਾ ਸੁਲਤਾਨ ਘੋੜਾ ਰਾਜਵੀਰ ਵਾਲਾ ਭਾਗਸਰ ਵਾਲਾ ਵੀਰੇ, ਇਹ ਉਹਦਾ ਬੱਚਾ ਹੈ।
ਠੀਕ ਹੈ,
ਤੇ ਇਹ 16 ਮਹੀਨਿਆਂ ਦਾ ਸਹੀ, ਮਤਲਬ 15 ਤਰੀਕ ਨੂੰ 16 ਮਹੀਨਿਆਂ ਦਾ ਹੋਇਆ ਬਈ।
16 ਮਹੀਨੇ।
15 ਅਗਸਤ ਦਾ ਜਨਮ ਹੈ ਇਹਦਾ ਪਿਛਲੇ ਸਾਲ ਦਾ।
ਠੀਕ ਹੈ।
ਹਾਂਜੀ ਹਾਂ, ਇਹਦੀ ਮਾਂ ਮਤਲਬ 66 67 ਇੰਚ ਦੀ ਹੈ। ਇਹਦਾ ਇੱਕ ਬਸ ਉਹੀ ਸ਼ੋਅ ਦਿਖਾਉਣ ਵਾਸਤੇ ਨਾਲ ਲੈ ਆਏ ਬਈ।
ਅੱਛਾ, ਸੇਲ ਨਹੀਂ?
ਹਾਂ, ਨਾ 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 ਬਈ, ਇਹ ਸੇਲ ਨਹੀਂ।
ਸੇਲ ਨਹੀਂ।
ਹਾਂਜੀ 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 ਬਈ।
ਠੀਕ ਹੈ, ਬਹੁਤ ਵਧੀਆ।
ਹਾਂਜੀ।
ਤੂੰ ਬਾਈ ਛੱਡਦੇ ਛੁੱਟਦੇ ਕਿ ਨਹੀਂ?
ਨਹੀਂ ਬਈ, ਹਜੇ ਤਾਂ 16 ਮਹੀਨਿਆਂ ਦਾ ਹੈ, ਹਜੇ ਤਾਂ ਹਾਂ, ਹਜੇ ਤਾਂ ਨਹੀਂ, ਹਜੇ ਤਾਂ 2 ਸਾਲ ਨਹੀਂ ਛੱਡਦੇ ਇਹਨੂੰ ਆਪਾਂ।
ਬੱਚਾ ਆ ਜੀ, 2 ਸਾਲ।
ਹਾਂਜੀ।
ਠੀਕ ਹੈ। ਕਿੰਨਾ ਕੱਦ ਕਰ ਗਿਆ ਉਹ?
ਇਹ ਬਈ ਹੁਣ ਇਹਦਾ 60 ਇੰਚ ਕੱਦ ਹੈਗਾ। ਹਾਂਜੀ ਹਾਂ।
ਅੱਛਾ, ਕਿੱਥੇ ਕੁ ਜਾ ਕੇ ਸਹੀ ਬੱਚੇ ਆਪਾਂ ਵਛੇਰਾ ਛੱਡਣ ਲੱਗ ਪੈਂਦੇ ਆ ਬਾਈ?
ਬਈ ਮਤਲਬ ਅਸਲ 'ਚ ਤਾਂ ਜਦੋਂ ਚਾਰ ਦੰਦ ਹੋਵੇ ਸਹੀ ਮਾਇਨੇ 'ਚ ਤਾਂ ਉਹਦੀ ਛੱਡਣਾ ਚਾਹੀਦਾ ਹੈ। ਬਾਕੀ ਜਿਵੇਂ ਜਿਹਦੀ ਲੋੜ ਹੁੰਦੀ ਆ, ਕੋਈ ਦੋ ਦੰਦ ਤੇ ਛੱਡ ਲੈਂਦਾ ਵੀਰੇ ਹਨਾ, ਜਿਵੇਂ ਲੋਟ ਲੱਗਦਾ ਹੈ।
ਕੱਦ ਕੁੱਦ ਵੀ ਰੋਕਦਾ ਉਹ ਫਿਰ ਜੇ ਦੋ ਦੰਦ ਤੇ ਛੱਡ।
ਬਈ ਫਰਕ ਤਾਂ ਪੈਂਦਾ ਹੀ ਹੈ, ਹਰੇਕ ਚੀਜ਼ ਦਾ ਫਰਕ ਪਊਗਾ ਹੀ ਪਊਗਾ ਜੀ।
ਹਾਂ ਹਨਾ,
ਹੁਣ ਆਪਾਂ ਮਤਲਬ ਉਹੀ ਗੱਲ ਕਹਿ ਦਈਏ ਵੀ ਛੋਟੇ ਬੱਚੇ ਦਾ ਵਿਆਹ ਕਰਦੀ ਹੈ ਹਨਾ, ਤੇ ਉਹਨੂੰ ਫਿਰ ਕਬੀਲਦਾਰੀ ਹਾਂ ਪੈਣੀ ਪੈਣਾ ਵੀਰੇ, ਇਹ ਤਾਂ ਫਰਕ ਹੈਗਾ ਹੀ ਹੈ।
ਹਾਂ, ਕਬੀਲਦਾਰੀ ਦਾ ਬੋਝ ਤਾਂ ਪੈਣਾ ਹੀ। ਸਹੀ ਗੱਲ ਆ ਬਾਈ। ਇਹ
ਇਹ ਬਈ ਜਿਹੜਾ ਮਿੰਟੂ ਕੋਲੇ ਬਈ ਸਮੁੰਦਰ ਘੋੜਾ ਹੈ, ਇਹ ਸਮੁੰਦਰ ਦੀ ਭੈਣ ਹੈ ਸਕੀ ਬਈ।
ਹਾਂ, ਠੀਕ ਹੈ,
ਇਹ ਅਰਜਨ ਘੋੜੇ ਦੀ ਹੈ ਬਈ, ਗਰੰਟੀ ਨਾਲੇ।
ਠੀਕ ਹੈ, ਭਾਵੇਂ DNA ਕਰਾ।
ਹਾਂ ਬਈ। ਹਾਂ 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 ਵੀਰੇ, DNA ਕਰਾ ਸਕਦਾ ਅਗਲਾ।
ਠੀਕ ਹੈ।
ਤੇ ਇਹ ਅਰਜਨ ਦੀ ਹੈ ਬਈ।
ਇਹਦਾ ਕੀ ਮੁੱਲ ਕਰਦੇ ਆ ਬਾਈ?
ਇਹਦਾ ਬਈ ਇਹ ਆਪਣਾ ਸੌਦਾ ਹੋ ਗਿਆ ਸੀਗਾ, ਜੋ ਸੱਚਾਈ ਹੈ ਗੱਲ ਬਈ।
ਠੀਕ ਹੈ। ਹਾਂ,
ਇਹਦਾ ਸੌਦਾ ਹੋਇਆ ਸੀਗਾ ਬਈ ਆਪਣਾ ਮਤਲਬ 1.25 ਲੱਖ ਰੁਪਈਏ ਦਾ।
ਠੀਕ ਹੈ।
ਉਹ ਬੰਦੇ ਅੱਗੇ ਮਤਲਬ 20-30 ਹਜ਼ਾਰ ਵੱਧ ਕਰਕੇ ਦਿੰਦੇ ਸੀਗੇ, ਉਹ ਬੰਦਿਆਂ ਨੂੰ ਪਤਾ ਲੱਗ ਗਿਆ ਹਨਾ।
ਹੂੰ
ਤੇ ਆਪਾਂ ਨੂੰ ਬਈ ਜਦੋਂ ਆਪਾਂ ਸਹੀ ਆ, ਆਪਾਂ ਨੂੰ ਤਾਂ ਹਨਾ ਕੋਈ ਉਹ ਦਿੱਕਤ ਨਹੀਂ।
ਹਾਂ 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 ਹਾਂ, ਸਹੀ ਹੈ।
ਤੇ ਅਸੀਂ ਕਿਹਾ ਵੀ ਆਪਾਂ ਇਹ ਘੋੜੀ ਵੇਚਦੇ ਨਹੀਂ ਹੈਗੇ, ਆਹ ਚੱਕਰ ਹੋ ਗਿਆ।
ਠੀਕ ਹੈ। ਉਹ ਕਿਹਦੇ ਚ ਆ ਗਈ ਇਹ, ਕਿਹੜੀ?
ਹਾਂ ਬਈ, ਇਹ ਇਹਨੂੰ ਕੋਈ ਤਾਂ ਚੀਨੀ ਚੰਬੀ ਕਹਿ ਦਿੰਦਾ ਹੈ ਹਨਾ, ਅਸਲ 'ਚ ਤਾਂ ਇਹ ਚੀਨੀ ਚੰਬੀ ਵੀ ਆ, ਗਰਡੀ ਚੰਬੀ ਉਹ ਅੱਗੇ ਖੜੀ ਆ, ਉਹ ਦਿਖਾ ਦਾਂਗੇ ਬਈ।
ਹਾਂ,
ਇਹ ਚੀਨੀ ਚੰਬੀ ਹੋਈ ਆ ਸਹੀ ਮਾਇਨੇ 'ਚ ਤਾਂ।
ਠੀਕ ਹੈ,
ਇਹ 100% ਨੁਕਰਾ ਬੱਚਾ ਦੇਊਗੀ, ਉਹ ਦੇਊਗੀ ਬਈ।
ਠੀਕ ਹੈ।
ਹਾਂ, ਔਰ ਦੇਊਗੀ ਵੀ, ਮੈਂ ਆਪਾਂ ਕਹਦੀਏ ਸਪੌਟਲੈਸ, ਕੋਈ ਇਹਨੂੰ ਸੰਜਾਫ ਕਹਿ ਦਿੰਦਾ ਬਈ, ਅਸਲ 'ਚ ਇਹ ਚੀਨੀ ਚੰਬੀ ਆ
ਹੂੰ, ਬਸ਼ੇਰੀ ਜ਼ਰੂਰ। ਹਾਂਜੀ ਬਾਈ, ਇਹਦੀ ਕੀ ਡਿਟੇਲ ਆ?
ਵੀਰੇ। ਇਹ ਘੋੜੀ ਚੰਬੀ ਘੋੜੀ ਹੈ ਇਹ ਹੈਗੀ ਆਪ ਤਾਂ ਇਹ ਬਾਦਲ ਘੋੜੇ ਦੀ ਹੈ।
ਠੀਕ ਹੈ, ਠੀਕ ਹੈ,
ਸਾਡੇ ਕੋਲੇ ਮਤਲਬ ਪਹਿਲਾਂ ਬਾਦਲ ਘੋੜਾ ਹੁੰਦਾ ਸੀਗਾ, ਤੇ ਉਸ ਤੋਂ ਬਾਅਦ ਇਹ ਆਪ ਬਾਦਲ ਘੋੜੇ ਦੀ ਹੈ।
ਠੀਕ ਹੈ,
ਉਸ ਤੋਂ ਬਾਅਦ ਇਹ ਗੱਭਣ ਘੋੜੀ ਸੀਗੀ, ਸੂਪੀ ਸੀ, ਬੱਚਾ ਦੇ ਕੇ ਹੁਣ ਇਹ ਮੌਕੇ ਤੇ ਖਾਲੀ ਹੈ ਘੋੜੀ ਬਈ, ਬੱਚਾ ਤੋੜ ਕੇ ਆਈ ਹੋਈ ਆ।
ਠੀਕ। ਇਹ ਘਰ ਦੀ ਬਸ਼ੇਰੀ ਸੀ ਆਪਣੀ?
ਨਹੀਂ ਬਈ, ਆਪਾਂ ਵੇਚਤੀ ਸੀ, ਆ ਸੂਈ ਆਪਣੇ ਘਰੇ ਹੋਈ ਆ ਬਈ ਘੋੜੀ ਇਹ। ਹਾਂ ਬਈ, ਹਾਂ ਬਈ, ਹੁਣ ਇਹ 4 ਸਾਲਾਂ ਤੋਂ ਉੱਪਰ ਉੱਪਰ ਹੋਊਗੀ, ਮਤਲਬ 4 4.5 ਸਾਲਾਂ ਦੇ ਵਿੱਚ ਵਿੱਚ ਆ, ਬਸ਼ੇਰੀ ਹੋਈ ਆ ਬਈ ਹਜੇ ਇਹ।
ਠੀਕ ਹੈ, ਠੀਕ ਹੈ। ਹੁਣ ਕਿੰਨੀ ਉਮਰ ਦੀ ਹੋ ਗਈ ਬਈ ਇਹ? ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਉਹ ਜੰਪ ਦਵਾਇਆ ਨਹੀਂ ਇਹਨੂੰ ਹਜੇ?
ਨਹੀਂ ਵੀਰੇ, ਖਾਲੀ ਹੈ, ਕੇਰਾਂ ਜੰਪ ਦਿੱਤਾ ਸੀਗਾ, ਮਤਲਬ ਰਹੀ ਨਹੀਂ ਹੈਗੀ, ਜੋ ਸੱਚਾਈ ਹੈ।
ਹਾਂ, ਠੀਕ ਹੈ।
ਆਪਾਂ ਉਹੀ ਕਹਿ ਦਈਏ ਵੀ ਖਾਲੀ ਆ, ਉਹ ਗਲਤ ਹਾਂ।
ਹਾਈਟ ਕਿੰਨੀ ਹੋ ਗਈ ਇਹਦੀ?
ਇਹ ਤਾਂ ਬਈ ਇਹ 61 ਇੰਚ ਹੈ।
61 ਇੰਚ ਹੈ।
ਹਾਂਜੀ ਹਾਂ।
ਠੀਕ ਹੈ ਬਈ। ਤੇ ਇਹ ਆ ਗਈ।
ਇਹ ਬਈ ਅਨਨੋਨ ਹੈ, ਇਹ ਗਰੜੀ ਚੰਬੀ ਹੈ।
ਹੂੰ, ਠੀਕ ਹੈ।
ਜਿਵੇਂ ਉਹ ਤਾਂ ਆ ਗਈ ਬਈ ਚੀਨੀ ਚੰਬੀ ਕਹਿ ਦਿੰਦੇ ਆਪਾਂ ਉਹਨੂੰ, ਇਹ ਗਰੜੀ ਚੰਬੀ ਆ ਗਈ ਬਈ ਹਨਾ।
ਹੂੰ, ਠੀਕ ਹੈ।
ਤੇ ਇਹ ਅਨਨੋਨ ਹੈ ਬਈ, ਇਹ ਖਾਲੀ ਹੈ ਮੌਕੇ ਤੇ।
ਹੂੰ,
ਡਾਕਟਰ ਤੋਂ ਚੈੱਕ ਕਰਾਈ ਸੀ, ਸਾਨੂੰ ਇਹ ਸੀ ਵੀ ਆਪਾਂ ਚੈੱਕ ਕਰਾ ਲਈਏ ਵੀ ਅੰਦਰ ਦੀ ਸਾਫ਼ ਹੈ ਕਿਵੇਂ ਹੈ, ਅੰਦਰ ਦੀ ਸਾਫ਼ ਹੈ।
ਹੂੰ,
ਇਹ ਵੀ, ਉਹ ਵੀ, ਉਹ ਵੀ ਬਈ, ਤਿੰਨੇ ਘੋੜੀਆਂ ਆਪਣੇ ਅੰਦਰ ਦੀਆਂ ਸਾਫ਼ ਨੇ।
ਠੀਕ ਹੈ,
ਤੇ ਇਹ 60 ਇੰਚ ਹਾਈਟ ਹੈ ਬਈ ਇਹਦੀ।
ਠੀਕ ਹੈ। ਇਹ ਕਿੰਨੀ ਉਮਰ ਦੀ ਹੋਊਗੀ?
ਇਹ ਬਈ ਹੋਊਗੀ 7, 8, 9 ਸਾਲਾਂ ਦੇ ਕਰੀਬ ਹੋਊਗੀ ਬਈ।
ਠੀਕ ਹੈ। ਇਹਦਾ ਕਿੰਨਾ ਮੁੱਲ ਆ?
ਬਈ ਇਹਦਾ 1.25 ਲੱਖ ਰੁਪਈਆ ਜੀ।
ਤੇ ਉਹਦਾ?
ਉਹਦਾ ਬਈ ਡੇਢ ਕਰਦੇ ਆ ਜੀ।
1.5 ਲੱਖ। ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂ।
ਤੇ ਆਹ?
ਇਹ ਆ ਗਈ ਬਈ ਖਲੀ ਘੋੜੇ ਦੀ ਹੈ ਆਪ ਤਾਂ ਇਹ।
ਠੀਕ ਹੈ,
ਇਹ ਚਾਰ ਦੰਦ ਹੈ ਬਈ ਹਜੇ।
ਠੀਕ ਹੈ।
ਆਏ ਉਰੇ। ਇਹ ਚਾਰ ਦੰਦ ਹੈ ਬਈ, ਇਹਦੀ ਹਾਈਟ ਬਈ 62 ਦੇ ਘਰਾਂ ਚ ਹੈ, 62 ਤੋਂ ਮਾੜੀ ਮੋਟੀ ਦਬਦੀ ਹੋਊਗੀ।
ਦਿਖਾ ਬਈ। ਠੀਕ ਹੈ,
ਇਹ ਗੱਬਣਾ ਮੌਕੇ ਤੇ ਬਈ ਹਾਥੀ ਘੋੜੇ ਦੇ ਬੱਚੇ ਤੋਂ।
ਠੀਕ ਹੈ, ਠੀਕ ਹੈ,
ਇਹ 40 42 ਦਿਨਾਂ ਦੀ ਗੱਬਣ ਪਾਸ ਹੋਊਗੀ, ਚੈੱਕ ਪਾਸ ਹੋ ਗਈ ਆ। ਇਸੇ ਦੀ ਬਸ਼ੇਰੀ ਆ ਬਈ ਇਹ।
ਠੀਕ ਹੈ।
ਇਹ ਸ਼ਾਨਵੀਰ ਘੋੜੇ ਦੀ ਬਸ਼ੇਰੀ ਆ ਵੀਰੇ, ਸਾਡੇ ਏਰੀਏ 'ਚ ਹੈ ਸ਼ਾਨਵੀਰ ਘੋੜਾ, ਤੇ ਉਹਦੀ ਬਸ਼ੇਰੀ ਆ ਬਈ ਇਹ।
ਬਸ਼ੇਰੀ। ਠੀਕ ਹੈ, ਠੀਕ ਹੈ,
ਇਦੋਂ ਪਹਿਲਾਂ ਬਈ ਇਹ ਗੋਬਿੰਦ ਦੇ ਘੋੜੇ ਤੋਂ ਸੂਈ ਸੀ, ਉਦੋਂ ਇਹਨੇ ਨੁਕਰੀ ਬੱਚੀ ਦਿੱਤੀ ਆ ਬਈ।
ਠੀਕ ਹੈ। ਤੇ ਹੁਣ ਕਿਹੜੇ ਤੋਂ ਆ?
ਹੁਣ ਨੁਕਰੇ ਤੋਂ ਬਈ, ਹਾਥੀ ਘੋੜੇ ਦੇ ਬੱਚੇ ਤੋਂ ਬਈ।
ਹਾਥੀ ਘੋੜੇ।
ਬਲੀ ਆ ਘੋੜੇ ਦਾ ਨਾਂ, ਉਹ ਜੱਸੀ ਆ ਬਈ ਨਾਗਰੇ ਤੋਂ, ਉਹਦੇ ਘਰੇ ਘੋੜਾ ਉਹ ਤੋਂ ਹੈ ਬਈ।
ਠੀਕ ਹੈ, ਠੀਕ ਹੈ। ਤੇ ਕਿੰਨੀ ਉਮਰ ਦੀ ਹੋ ਗਈ ਇਹ?
ਇਹ ਚਾਰ ਦੰਦ ਹੈ ਬਈ ਇਹ, ਮਤਲਬ ਤਕਰੀਬਨ 4 4.5 ਸਾਲਾਂ ਦੇ ਏਰੀਆ ਜਾਂ ਬਈ ਇੱਥੇ ਕੁ ਹੈ ਬਈ।
ਠੀਕ ਹੈ। ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਬਈ 2.5 ਲੱਖ ਰੁਪਇਆ ਮੁੱਲ ਕਰਦੇ ਆ ਕੱਲੀ ਘੋੜੀ ਦਾ ਜੀ।
ਠੀਕ ਹੈ।
ਹਾਂ, ਤੇ 25 ਲੱਖ ਰੁਪਏ ਦਾ ਬਈ ਬੱਚੀ ਦਾ ਮੁੱਲ ਕਰਦੇ ਆ।
ਤੇ ਜੇ ਬੱਚਾ ਲੈਂਦਾ ਨਾਲ? ਠੀਕ ਹੈ।
ਤੇ ਮਤਲਬ ਸੈੱਟ ਆਪਾਂ 3 ਲੱਖ ਰੁਪਏ ਦਾ, ਬਾਕੀ ਮੌਕੇ ਤੇ ਜਿਹੜਾ ਉਹ ਚੋਂ ਮਾਨਤਾਨ ਉਹ ਕਰ ਦਾਂਗੇ ਬਈ।
ਮਾਣ ਤਾਣ ਹੋ ਜੂ। ਠੀਕ ਹੈ, ਠੀਕ ਹੈ।
ਹਾਂਜੀ ਹਾਂ। ਬਾਕੀ ਬਈ ਇੱਕ ਦੋ ਜਾਨਵਰ ਅੰਦਰ ਖੜੇ ਨੇ ਠੰਡ ਕਰਕੇ, ਤੁਹਾਨੂੰ ਪਤਾ ਹੈ।
ਅੱਛਾ, ਉਹ ਆ ਜਾਨਵਰ ਆਉਂਦੇ ਜਾਂਦੇ ਹੋਣਗੇ ਤੁਹਾਡੇ ਕੋਲੇ, ਰਹਿੰਦੇ ਹਨਾ?
ਹਾਂਜੀ ਹਾਂ। ਹਾਂ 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 ਬਈ, ਚੱਲਦਾ ਰਹਿੰਦਾ ਜੀ, ਚੱਲਦਾ ਰਹਿੰਦਾ ਸਿਸਟਮ।
ਹੂੰ, ਠੀਕ ਆ। ਦੋਸਤੋ, ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ ਗੱਲਬਾਤ ਕਰਕੇ।
ਜੇ ਜਾਨਵਰ ਇਹਨਾਂ ਚੋਂ ਜੇ ਤੁਹਾਡੇ ਨਹੀਂ ਵੀ ਪਸੰਦ ਆਉਂਦਾ ਤਾਂ ਤੁਸੀਂ ਸੰਪਰਕ ਕਰਕੇ ਬਾਈ ਦੇ ਘਰੋਂ ਜਾ ਕੇ ਜਾਨਵਰ ਵੀ ਵੇਖ ਸਕਦੇ ਹੋ।
ਹਾਂ ਬਾਈ, ਆਪਣੇ ਆਉਂਦੇ ਜਾਂਦੇ ਰਹਿੰਦੇ ਨੇ।
ਤੇ ਬਾਈ ਜੀ, ਆਪਣਾ ਲੋਕੇਸ਼ਨ ਦੱਸਿਓ ਕਿਹੜੀ ਹੈ।
ਲੋਕੇਸ਼ਨ ਵੀਰੇ ਆਪਣਾ ਜ਼ਿਲ੍ਹਾ ਸੰਗਰੂਰ ਹੈ ਜੀ, ਸੁਨਾਮ ਸ਼ਹਿਰ ਹੈ ਜੀ, ਜਿੱਥੇ ਸੁਨਾਮ ਸ਼ਹਿਰ ਤੇ ਵੀਰੇ ਕਚਹਿਰੀਆਂ ਹੈਗੀਆਂ, ਕਚਹਿਰੀਆਂ ਤੋਂ ਆਪਾਂ ਪਟਿਆਲਾ ਰੋਡ ਤੇ ਜਾਂਦੇ ਹਾਂ, ਸੱਜੇ ਹੱਥ ਜਾਂਦਿਆਂ ਨੂੰ ਗੁਰਦੁਆਰਾ ਸਾਹਿਬ ਹੈ ਸਿੰਘ ਸਭਾ, ਉਹਦੇ ਨਾਲ ਹੀ ਵੀਰੇ ਜਿਹਨੂੰ ਮਰਜ਼ੀ ਪੁੱਛ ਲੈ ਵੀ ਸ਼ੇਰਗਿੱਲ ਬੈਟਰੀ ਵਾਲੇ ਵੀ, ਆਪਣਾ ਬੈਟਰੀਆਂ ਦਾ ਕੰਮ ਹੈ, ਬੈਟਰੀ ਵਾਲੇ ਵੀ ਘੋੜੀਆਂ ਵਾਲੇ ਵੀ, ਬਸ ਅਗਲਾ ਆਪ ਹੀ ਦੱਸ ਦੂਗਾ ਬਈ।
ਹੂੰ ਜੀ। ਹੂੰ ਠੀਕ ਹੈ। ਹੂੰ ਠੀਕ ਹੈ। ਮੋਬਾਈਲ ਨੰਬਰ ਬੋਲਿਓ।
ਹਾਂਜੀ ਹਾਂ, ਆਪਣਾ ਫੋਨ ਨੰਬਰ ਹੈਗਾ ਵੀਰੇ 62844 97679, 6284497 679।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਕਰਿਓ ਸੰਪਰਕ ਬਾਈ ਦੇ ਨਾਲ।
ਹਾਂ, ਜਦੋਂ ਵੀ ਵੀਰੇ ਕੋਈ ਮਤਲਬ ਜਾਨਵਰ ਕੋਈ ਐਵੇਂ ਨਹੀਂ ਹੈਗਾ, ਨੁਕਰੇ ਵੀ, ਮਾਰਵਾੜੀ ਵੀ, ਚੰਬੇ ਵੀ, ਜਾਇਜ਼ ਭਾਅ ਦੇ, ਕੋਈ ਇਹ ਨਹੀਂ ਹੈਗਾ ਬਈ ਆਪਾਂ ਹਨਾ ਵੀ
ਤੇ ਹੂੰ ਹੂੰ ਇਹ ਤਾਂ ਖਰੀਦਣ ਦੀ ਗੱਲ, ਜੇ ਕਿਸੇ ਨੇ ਵੇਚਣਾ ਵੀ ਉਹ ਵੀ ਸੰਪਰਕ ਕਰ ਸਕਦਾ।
ਉਹ ਵੀ ਖਰੀਦ ਲੈਣ। ਹਾਂ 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 ਵੀਰੇ, ਹਾਂ ਹਾਂ ਹਾਂ।
ਹਾਂ, ਠੀਕ ਹੈ ਬਾਈ।
ਤੇ ਕੋਈ ਐ ਨਹੀਂ ਬਈ ਆਪਾਂ ਤਾਂ ਜਾਇਜ਼ ਜਿਹੇ ਨਫੇ ਨਾਲ ਹੀ ਹਨਾ ਵੀ ਆਈ ਚਲਾਈ ਚੱਲੀ ਜਾਵੇ, ਜਾਨਵਰ ਬਦਲਦੇ ਰਹਿਣ, ਮੇਨ ਗੱਲ ਤਾਂ।
ਹੂੰ ਹੂੰ ਚੀਜ਼ ਚੰਗੀ ਮਿਲ ਜੇ ਗਾਂ ਵਾਲੇ ਨੂੰ, ਅਗਲੇ ਨੂੰ।
ਹਾਂ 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 ਬਈ ਇਹ ਆ। ਹਾਂ ਹਾਂ ਬਾਈ, ਜਿਹੜੀ ਚੀਜ਼ ਹੋਊਗੀ ਕਹਿ ਕੇ ਦੇਵਾਂਗੇ, ਜਿਹ ਚ ਦਿੱਕਤ ਹੋਊ ਦਿੱਕਤ ਕਹਿ ਕੇ ਦੇਵਾਂਗੇ, ਸਾਫ਼ ਹੋਊ ਸਾਫ਼ ਕਹਿ ਕੇ ਦੇਵਾਂਗੇ, ਗੱਭਣ ਹੋਊ ਗੱਭਣ ਕਹਿ ਕੇ ਦੇਵਾਂਗੇ।
ਹਾਂ, ਕਈ ਵਾਰੀ ਪੈਸੇ ਲਾ ਕੇ ਨਾ ਪਛਤਾਉਣਾ ਪਵੇ। ਹੂੰ
ਇਹ ਨਹੀਂ ਹੋਊਗਾ ਵੀ ਕਹਿ ਤੀ ਗੱਭਣ, ਅੰਦਰੋਂ ਉਹਦੇ ਰਸੌਲੀ ਨਿਕਲ ਰਹੀ ਆ, ਉਹ ਕੰਮ ਨਹੀਂ ਹੋਊਗਾ।
ਹੂੰ
ਹਾਂ, 5-7 ਹਜ਼ਾਰ ਮਹਿੰਗੀ ਭਾਵੇਂ ਦੀ ਮਿਲ ਜੇ ਅਗਲੇ ਨੂੰ, ਇਹ ਚੀਜ਼ ਦੀ ਗਰੰਟੀ ਹੋਊ ਬਾਈ।
ਠੀਕ ਠੀਕ ਹੈ।
ਹਾਂਜੀ, ਠੀਕ ਹੈ ਵੀਰੇ।
ਬਹੁਤ ਵਧੀਆ ਦੋਸਤੋ, ਗੱਲਬਾਤ ਕੀਤੀ ਬਾਈ ਦੇ ਨਾਲ ਤੇ ਚੰਗਾ ਵੀ ਲੱਗਿਆ ਗੱਲ ਕਰਕੇ। ਤੁਸੀਂ ਸੰਪਰਕ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।